ਹੋਰ ਬਈ ਮਿੱਤਰੋ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਸਾਰੇ ਭਰਾ ਠੀਕ ਹੋਣਗੇ, ਸਾਡੇ ਘਰ ਪਰਿਵਾਰ ਜਾਨਵਰ ਵਧੀਆ ਵਧੀਆ ਹੋਣਗੇ। ਤੇ ਲੋ ਬਈ ਮਿੱਤਰੋ, ਅੱਜ ਆਪਾਂ ਨਲੇ ਲਾਉਣੇ ਆ ਸਾਰੇ ਕਬੂਤਰਾਂ ਦੇ ਪਾਊਡਰ ਜੀਆਂ ਵਾਲਾ, ਤੇ ਨਲੇ ਪਾਉਣੇ ਆ ਬੱਚੇ ਬਾਹਰ ਕੱਢ ਕੇ, ਨਲੇ ਡਾਉਣੇ ਮਿੱਤਰੋ ਨਵੇਂ ਕਬੂਤਰ। ਤੇ ਲੋ ਮਿੱਤਰੋ, ਬੱਚੇ ਦੇ ਤੇ ਛਤਰੀ ਤੇ ਬਾ। ਤੇ ਲੋ ਹੁਣ ਮਿਲੀ ਆਪਾਂ ਪਹਿਲਾਂ ਜੱਜ ਬਾਈ ਨੂੰ। ਹੋਰ ਬਾਈ ਕੀ ਹਾਲ ਨੇ? ਵਧੀਆ ਬਾਈ ਵਧੀਆ। ਤੇ ਚਲੋ ਮਿੱਤਰੋ, ਹੁਣ ਛੱਡਦੇ ਆ ਕਬੂਤਰ ਤੇ ਫੇਰ ਮਿਲਦੇ ਆ। ਤੇ ਕਰੋ ਚੈੱਕ ਆਪਣੇ ਬੱਚੇ ਮਿੱਤਰੋ। ਤੇ ਲੋ ਮਿੱਤਰੋ, ਕੱਲ ਵਾਲੀ ਕਬੂਤਰੀ ਨੂੰ ਦੋਨਾਂ ਨੂੰ ਦਈਏ ਛੱਡ, ਇੱਕ ਆਪਣੀ ਗੇੜਿਆਂ ਵਾਲੀ ਤੇ ਇੱਕ ਦੂਜੇ ਦਿਨ ਆ ਵਿੱਚ ਆ ਕੇ ਬਾਬੇ ਲਕਾ ਬਹਿ ਗਏ ਛਤਰੀ ਤੇ। ਤੇ ਚੜ ਗਈਆਂ ਬਾਬੇ ਕਬੂਤਰੀਆਂ ਆਪਣੀਆਂ, ਆ ਫਿਰਦੇ ਆ ਬਾਬੇ ਉਹ। ਤੇ ਲੋ ਮਿੱਤਰੋ, ਅੱਧਾ ਘੰਟਾ ਹੋ ਗਿਆ ਕਬੂਤਰ ਛੱਡਿਆਂ ਨੂੰ, ਤੇ ਕਬੂਤਰ ਇਹ ਫਿਰਦੇ ਨੇ, ਬੱਚੇ ਵੀ ਛਤਰੀ ਤੇ ਵਧੀਆ ਬੈਠੇ ਨੇ ਮਿੱਤਰੋ। ਤੇ ਬਾਕੀ ਆਪਣੇ ਵੱਡੇ ਕਬੂਤਰਾਂ ਦੀ ਵੀਡੀਓ ਬਾਈ ਬਾਈ ਦੇ ਚੈਨਲ ਤੇ ਆਊਗਾ ਬਲੌਗ ਅੱਜ। ਤੇ ਸਾਰੇ ਵੱਡੇ ਕਬੂਤਰਾਂ ਦੀ ਬਾਈ ਨੇ ਵੀਡੀਓ ਬਣਾਈ ਆ ਆਪਣਿਆਂ ਦੀ, ਨਾਲੇ ਸਾਰੇ ਜੋੜੇ ਵਾਲੇ ਕਬੂਤਰਾਂ ਦੀ, ਜਾ ਕੇ ਜਰੂਰ ਚੈੱਕ ਕਰਿਓ। ਚੈਨਲ ਦਾ ਨਾਮ ਹੈਗਾ ਬਾਈ ਗਿੱਲ ਜਾਨਵਰ ਮਹਿਕਮਾ, ਗਿੱਲ ਜਾਨਵਰ ਮਹਿਕਮਾ। ਤੇ ਹੁਣ ਬਾਈ ਆਪਾਂ ਮਾਰਦੇ ਆ ਕਬੂਤਰਾਂ ਦੇ ਪਾਊਡਰ। ਇਹਦੇ ਬਾਈ ਬਹੁਤ ਫਾਇਦੇ ਨੇ। ਜਿਹੜੇ ਪੈਰਾਂ ਪਰਾਂ ਜਾਂ ਚਿਚੜੀਆਂ ਹੁੰਦੀਆਂ ਬਾਈ, ਉਹ ਸਾਰੇ ਪਰ ਖਰਾਬ ਕਰ ਦਿੰਦੀਆਂ, ਨਾਲੇ ਖੂਨ ਚੂਸਦੀਆਂ ਪਰਾਂ ਦਾ। ਤੇ ਅੱਜ ਇਹ ਮਾਰ ਦਾਂਗੇ, ਇਹ ਸਾਰੇ ਵੀਰ ਜਰੂਰ ਬਾਈ ਮਾਰਿਓ। ਤੁਹਾਨੂੰ ਮਾਰ ਕੇ ਦਿਖਾਵਾਂਗੇ ਵੀ ਕਿਵੇਂ ਮਾਰਨਾ ਸਾਰੇ ਕਬੂਤਰੀਆਂ ਦੇ, ਤੇ ਨਾਲੇ ਸਾਰੀਆਂ ਸਾਰੇ ਕਬੂਤਰਾਂ ਦੇ ਮਾਰਨੀਆਂ। ਤੇ ਫੇਰ ਇਹਦੇ ਇਹ ਦੋ ਸੌ ਰੁਪਏ ਦਾ ਆਉਂਦਾ ਬਾਬਿਓ। ਤੇ ਇਹ ਬਾਬਾ ਸਾਰੇ ਕਬੂਤਰਾਂ ਦੀ ਮਾਰਦੇ ਵੀ, ਨਾਲੇ ਵੱਡਿਆਂ ਦੇ ਨਾਲੇ ਛੋਟਿਆਂ ਦੇ, ਹਨਾ। ਆਪਾਂ ਸਾਰਿਆਂ ਦੇ A to Z ਦੇ ਮਾਰ ਦਾਂਗੇ। ਤੇ ਇਹਦੇ ਨਾਲ ਸਾਰੇ ਇੱਕ ਵਾਰੀ ਸਾਰੇ ਕਬੂਤਰੇ ਮਾਰਤਾ, ਫਿਰ ਪੰਜ ਛੇ ਮਹੀਨੇ ਲੋੜ ਨਹੀਂ ਪੈਂਦੀ। ਲੋ ਬਾਬੇ, ਪਹਿਲੀ ਕਬੂਤਰੀ ਲਈ ਚੱਕ। ਤੇ ਆਪਾਂ ਬਾਈ ਬੰਦੇ ਇਕੱਲੇ ਹੀ ਆ, ਤੇ ਤਾਂ ਕਰਕੇ ਨਹੀਂ ਉਹ ਦੋ ਬੰਦੇ ਮੰਨ ਚਲੋ ਚਾਹੀਦੇ ਆ। ਐ ਪੱਲਾ ਫੜ ਕੇ ਤੇ ਇੰਨਾ ਇੰਨਾ ਕੁ ਛਿੜਕ ਲਿਆ ਹਨਾ ਬਾਬਿਓ, ਤੇ ਮੁੜ ਕੇ ਉਹਨੂੰ ਐਂ ਕਰਤਾ, ਤੇ ਥੋੜਾ ਥੋੜਾ ਇਹਦੇ ਗਲ ਤੇ ਛਿੜਕਤਾ। ਇਹਦਾ ਨੁਕਸਾਨ ਕੋਈ ਨਹੀਂ। ਇਹਨੂੰ ਬਾਅਦ ਚੋਂ ਐਂ ਕਰਤਾ। ਇਹਦੇ ਹੁਣ ਸਾਰੇ ਚਿੱਚੜ ਚੁੱਚੜ ਕਿਤੇ ਹੀ ਜਾਣਗੇ ਬਾਈ, ਜਿਹੜੇ ਆਹ ਨਹੀਂ ਹੁੰਦੇ ਆਪਣੀਆਂ ਲੀਖਾਂ ਜੀਆਂ ਪਰਾਂ 'ਚ। ਤੇ ਆਹ ਦੇਖੋ ਜਿਵੇਂ ਬਾਬੇ ਪੂੰਝਾ ਇੱਥੋਂ ਫੜ ਕੇ ਇਹਨੂੰ ਹਨਾ ਐ ਪੂੰਝੇ 'ਚ ਪਾਤਾ, ਤਾਂ ਸਾਰਾ ਐ ਛਿੜਕ ਕੇ ਇਹਨੂੰ ਉਦੋਂ ਬਾਅਦ ਐ ਝਾੜ ਕੇ ਫਰਾਂ ਦੇ ਵਿੱਚ ਵਾੜਤਾ। ਕਬੂਤਰੀ ਹੋ ਗਈ ਰੈਡੀ ਮਿੱਤਰੋ। ਹੁਣ ਇਹਦੇ ਇੱਕ ਵੀ ਚਿਚੜੀ ਨਹੀਂ ਰਹਿਣੀ। ਤੇ ਇਹ ਬਾਬੇ ਹੁਣ ਤਾਂ ਨਵੇਂ ਇਹਨਾਂ ਦੇ ਪਰ ਆਏ ਆਗੇ, ਚਿੱਚੜ ਤਾਂ ਇਹਨਾਂ ਦੇ ਹੈ ਨਹੀਂਗੇ। ਆਹ ਸੀਗੀ ਇਹ ਆਹ ਚੀਜ਼ ਵਾਸਤੇ ਆ ਬਈ, ਇਹ ਆ ਗਈ ਕੈਮਰੇ 'ਚ, ਤੇ ਤਾਂ ਕਰਕੇ ਉਹ ਕਰਨਾ। ਇਹਦੇ ਵੀ ਮਾਰ ਦਈਏ ਆਪਾਂ, ਤੇ ਮਾਰ ਕੇ ਬਾਬਿਓ ਮਿਲਦੇ ਆ ਸਾਰਿਆਂ ਦੇ, ਤੇ ਸਾਰਿਆਂ ਦੇ ਐਵੇਂ ਵੱਜੂ ਫਿਰ। ਆਪਾਂ ਬਾਈ ਇਕੱਲੇ ਆ, ਇਸ ਕਰਕੇ ਬੰਦਾ ਹੈ ਨਹੀਂ ਕੋਈ ਨਾਲ ਦਿਖਾਉਣ ਵਾਲਾ, ਨਹੀਂ ਸਾਰਿਆਂ ਦੀ ਮਾਰਦੇ ਦਿਖਾਉਣ ਦੇ। ਕਰੋ ਆਪਣੀ ਦਰਸ਼ਨ ਮਦੀਨ ਦੇ।
ਤੁਸੀਂ ਬਈ ਬਈ ਲਾਜ਼ਮੀ ਜਾ ਕੇ ਮਾਰ ਦਿਓ ਪਾਊਡਰ, ਬਹੁਤ ਜ਼ਰੂਰੀ ਹੈ ਇਹ। ਸਾਰੇ ਭਰਾ ਜ਼ਰੂਰ ਲੈ ਕੇ ਮਾਰਿਓ ਬਾਈ। ਚੱਕੋ ਮਿੱਤਰੋ, ਇਹ ਵੀ ਦਾ ਵੀ ਹੋ ਗਿਆ ਪ੍ਰੋਜੈਕਟ। ਲੋ ਬਾਬੇ, ਮਾਰਤਾ ਪਾਊਡਰ ਵੀ ਇਹਦੇ ਤੇ ਗਲ ਤੇ ਵੀ ਮਾਰ ਦੋ ਬਈ ਇਹਦੇ। ਸੈੱਟ ਆ ਬਾਈ, ਪੂੰਝੇ ਚ ਮਾਰ ਦੋ ਨਾਲੇ। ਹੁਣ ਚੱਕ ਲਈ ਦੂਜੀ ਕਬੂਤਰੀ ਮਿੱਤਰੋ। ਇਹ ਤੋਂ ਬਾਅਦ ਮਾਰ ਦੋ ਬਈ ਸਿਰਾ ਸਾਰਿਆਂ ਦੇ ਪਰ ਪਰਾਂ ਤੇ। ਪੰਜ ਸੱਤ ਦਿਨਾਂ ਚ ਬਸ ਬਾਬੇ ਕੱਢਣ ਵਾਲੇ ਹੋ ਜਾਣਗੇ ਜਾਨਵਰ ਆਪਣੇ ਇਹ। ਫਿਰ ਉਡਾਇਆ ਕਰਾਂਗੇ ਇਹਨਾਂ ਨੂੰ, ਫਿਰ ਆਉਣੀ ਹੈ ਘੈਂਟ ਘੈਂਟ ਵੀਡੀਓਆਂ। ਛਤਰੀਆਂ ਦੇ ਲਾਉਣੇ ਆ ਮਿੱਤਰ ਲਿਆ ਕੇ, ਨਾਲੇ ਕੱਪੜੇ ਨਵੇਂ ਲੈਣ, ਨਵੀਆਂ ਛਤਰੀਆਂ, ਪਿੰਜਰੇ। ਦਿਲ ਲੱਗਿਆ ਕਿਤੇ ਗੇੜਾ ਲਿਆਵਾਂਗੇ। ਓਕੇ ਕਰਤੀ ਇਹ ਵੀ। ਇਹਦੇ ਮਾਰਤਾ ਸੀ, ਇਹਨਾਂ ਤਿੰਨਾਂ ਦੇ ਹੀ ਮਾਰਤਾ, ਇੱਕ ਰਹਿ ਗਈ ਮਿੱਤਰ, ਹੁਣ ਇਹਦੇ ਹੀ ਮਾਰ ਦਈਏ ਖੱਟੀਆਂ ਵਾਲਿਆਂ ਚੋਂ ਆਪਣੇ। ਚੱਕੋ ਬਈ ਇਧਰ। ਤੇ ਲਓ ਮਿੱਤਰੋ, ਪਾਊਡਰ ਦਿੱਤਾ ਮਾਰ, ਤੇ ਹੁਣ ਮਾਰ ਦਈਏ ਪੱਠਿਆਂ ਦੇ। ਵੱਡੇ ਕਬੂਤਰਾਂ ਦੇ ਆਪਾਂ ਕਿਤੇ ਫੇਰ ਮਾਰ ਦਾਂਗੇ, ਅੱਜ ਟਾਈਮ ਥੋੜਾ ਆਪਣੇ ਕੋਲ, ਆਪਾਂ ਬਾਹਰ ਜਾਣਾ ਬਾਬੇ ਕਿਤੇ। ਮਾਰ ਦਈਏ ਤਾਂ ਬਾਅਦ ਕਬੂਤਰਾਂ ਦੇ। ਆ ਜਾਓ ਲੈ ਬਾਈ ਕਿਰਨ ਜੱਜ ਬਾਈ, ਸਾਂਭੋ ਕੈਮਰੇ ਦਾ ਕਮਾਂਡ। ਆ ਫਿਰਦੀ ਬਾਬੇ ਆਪਣੀ ਕਬੂਤਰੀ ਉੱਡੀ, ਬਹੁਤ ਸੋਹਣੀ ਉਡਾਈ ਕਰੀ ਜਾਂਦੀ ਆ। ਹੋਰ ਵੀ ਆਪਣੇ ਏਰੀਏ 'ਚ ਕਬੂਤਰ ਬਹੁਤ ਉੱਡੇ ਫਿਰਦੇ ਆ, ਤੇ ਦੇਖਦੇ ਆ ਬਾਕੀ ਬਾਬੇ ਕੀ ਬਣਦਾ। ਲਓ ਬਾਬੇ, ਸਰ ਕਰੋ ਚੈੱਕ ਆਪਣਾ ਕਮੰਡਲਾ ਕਬੂਤਰ ਜਿਹੜਾ ਪਿਛਲੇ ਸੀਜ਼ਨ ਬਾਜੀ ਜਿੱਤਿਆ ਸੀਗਾ ਮਾੜੀ ਤੋਂ, ਤੇ ਚਾਰ ਚ ਬਾਜੀ ਸਾਂਝੀ ਹੋਈ ਸੀ। ਐਤਕੀ ਨੂੰ ਝੋਟੇ ਨੂੰ ਫੇਰ ਛੱਡਾਂਗੇ। ਤੇ ਕਰੋ ਚੈੱਕ ਮਿੱਤਰੋ। ਲਓ ਬਈ, ਪੂੰਝੇ 'ਚ ਵੀ ਮਾਰ ਦੋ ਜੱਜ ਬਾਈ ਕਰਾ ਇਹਦੇ, ਨਹੀਂ ਮਾਰ ਦੋ ਗੱਲ ਤੇ ਬਸ। ਆ ਗਿਆ ਬਾਈ ਆਹੀ ਕਬੂਤਰਾਂ ਚੋਂ ਭਾਈ ਇਹਦਾ ਵੀ ਉਹ ਤੋਂ ਬਾਅਦ ਦੀ ਝੋਲੀ ਦਾ ਇਹ ਉਹਦਾ ਹੈ ਭਾਈ ਆਉਂ ਬਾਈ ਸਰਕਾਰ। ਐਸ ਲੋਟ ਫੜ ਕੇ ਕਬੂਤਰ ਨੂੰ ਟੇਢੇ ਲੋਟ ਥੱਲੇ ਨੂੰ ਬਾਈ ਤੇ ਮਾਰ ਦਿਆ ਕਰੋ। ਬਸ ਬਈ ਕਿਰਾ ਤਾਂ ਬਾਵਾ ਨੇ, ਇਹਦੇ ਬੰਦ ਕਰ ਦੋ। ਤੇ ਲੋ ਬਾਈ ਮਿੱਤਰੋ, ਇਹ ਖੱਟੀਆਂ ਵਾਲਾ ਆਪਣਾ ਬੱਚਾ, ਪਿਛਲੇ ਸੀਜ਼ਨ ਇਹਦਾ ਭਾਈ ਛਡਾਈ ਬਾਜੀ ਤੇ ਬਹੁਤ ਸੋਹਣਾ ਉੱਡਿਆ ਸੀ ਉਹ। ਦੇਖੋ ਬਾਈ, ਇੱਧਰ ਵੀ ਮਾਰ ਦੋ ਬਾਈ ਤੇ ਪੂਛ ਤੇ ਮਾਰ ਦੋ। ਹੁਣ ਇਹਨਾਂ ਨੂੰ ਜਦੋਂ ਸਾਰਾ ਆ ਗਏ, ਨਮਾ ਨਮੂ ਕੇ ਧੁੱਪੇ ਧੱਪੇ ਪਾ ਕੇ ਫੇਰ ਛੱਡਾਂਗੇ ਬਾਬੇ। ਉਹ ਵਧੀਆ ਹੁਣ ਇੱਕ ਇੱਕ ਵਾਰੀ ਕਰਾਂ ਵਧੀਆ ਸੀਜ਼ਨ ਤੋਂ ਪਹਿਲਾਂ ਹੀ ਕੰਮ ਨਿਬੇੜ ਲਿਆ। ਇਹ ਆਪਣਾ ਟੀਰਾ। ਓਕੇ, ਇਹ ਅੱਖ ਕਰਾਓ ਬਈ, ਅੱਖ ਚੈੱਕ ਮਿੱਤਰਾਂ ਨੂੰ ਸਾਰਿਆਂ ਨੂੰ।
ਲਓ ਮਿੱਤਰੋ, ਦੋ ਤਿੰਨ ਰਹਿ ਗਏ ਬਸ, ਇਹ ਵੀ ਮਾਰ ਦੋ ਇਹਦੇ ਵੀ। ਇਹ ਵੀ ਕੀੜਿਆਂ ਵਾਲਾ ਆਪਣਾ ਨਾਲ ਡਾਊਨ ਡਾਊਨ ਨੂੰ ਵਧੀਆ ਘੰਟਾ ਕੱਟਦਾ ਇਹ। ਕਬੂਤਰ ਖੋਲਣ ਵੇਲੇ ਕੰਮ ਆਊਗਾ, ਫਿਰ ਪੱਟਦਾ ਸੀ ਨਾਲ ਹੀ ਇਹ। ਇਹਨਾਂ ਨੇ ਕਰਾਉਣੀ ਆ ਬਈ ਘਰੇ ਸਿਰਾ ਦੋਨਾਂ ਨੇ, ਕਰਾਓ ਚੈੱਕ। ਅੱਗ ਦੀਆਂ ਲਾਟਾਂ ਨੇ ਬਈ ਇਹ ਦੋਨੇ, ਚੜ੍ਹਦੇ ਤੋਂ ਚੜ੍ਹਦੇ ਨੇ। ਬੰਦ ਕਰ ਦਿਓ। ਤੇ ਲਓ ਮਿੱਤਰੋ, ਅੱਜ ਦੀ ਵੀਡੀਓ ਕਰਦੇ ਆਪਾਂ ਇੱਥੇ ਹੀ ਸਮਾਪਤ। ਕਬੂਤਰੀ ਆਪਣੀ ਫਿਰਦੀ ਆ ਉੱਡੀ। ਇਹ ਇਹ ਤਾਂ ਹੋਰ ਹੈਗਾ, ਇਹ ਲਗੜ ਆ ਗਿਆ ਮਿੱਤਰੋ ਵੱਡਾ। ਇਹ ਪੈ ਗਿਆ, ਪੈ ਗਿਆ, ਪੈ ਗਿਆ, ਇਹਦੇ ਮਗਰ ਪੈ ਗਿਆ। ਇਹ ਚੱਕ ਲਿਆ, ਚੱਕ ਲਿਆ, ਚੱਕ ਲਿਆ ਮਿੱਤਰੋ। ਇਹ ਡਰਾ ਤੇ ਕਬੂਤਰ। ਇਹ ਫਿਰ ਤਾਂ ਇੱਕ ਤੇਜ਼ ਜੇ ਹੋਇਆ। ਆਹ ਆਉਂਦੀ ਮਿੱਤਰੋ ਆਪਣੀ ਕਬੂਤਰੀ। ਤੇ ਬਾਬੇ ਜਰੂਰ ਦੱਸਿਓ ਅੱਜ ਦੀ ਵੀਡੀਓ ਕਿਵੇਂ ਲੱਗੀ, ਕਿਵੇਂ ਨਹੀਂ। ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਮਿੱਤਰੋ, ਤੇ ਕਮੈਂਟਾਂ ਜਰੂਰ ਦੱਸਿਓ ਵੀ ਵੀਡੀਓ ਕਿਵੇਂ ਲੱਗੀ।